ਇਹ ਜੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ, ਮਾਨਯੋਗ ਚੋਣ ਕਮਿਸ਼ਨ ਦੀ, Special D G P law and order ਦੀ ਹਦਾਇਤਾਂ ਦੇ ਹੇਠ ਅਸੀਂ flagmarch ਜਿਹੜੇ ਰੈਗੂਲਰ ਕੱਢ ਰਹੇ ਹਾਂ, ਉਹਦੀ ਉਸੀ ਲੜੀ ਦੇ ਵਿੱਚ
ਮਾਈਕ ਥੱਲੇ ਰੱਖ ਲਾ, ਮੈਂ ਵੀ ਕਰ ਲਾਂ।
ਤੇਰੇ ਮੂੰਹ ਮੂੰਹ ਹੀ ਹੈਗਾ ਜਿਵੇਂ।
ਕੱਢਿਆ ਜਾ ਰਿਹਾ ਹੈ। caso operation ਵੀ ਕਰ ਰਹੇ ਹਾਂ। ਅੱਜ ਵੀ ਮੌੜ ਇਲਾਕੇ ਦੇ ਵਿੱਚ ਅਸੀਂ caso operation ਕੀਤਾ ਹੈ। ਜਿਹੜੇ ਡਰੱਗ ਅਫੈਕਟਡ ਏਰੀਆਜ਼ ਹੈਗੇ, ਉੱਥੇ caso operation ਚੱਲ ਰਹੇ ਹੈ। ਜਿੱਦਾਂ ਸਾਡੇ ਸ਼ਹਿਰ ਦੇ ਵਿੱਚ ਵੀ ਇੱਕ ਦੋ ਏਰੀਆਜ਼ ਹੈਗੇ, ਉਹਨਾਂ ਦੇ ਵਿੱਚ ਵੀ ਰੈਗੂਲਰ ਸਾਡੀ ਜਿਹੜੀ ਹੈਗੀ ਨਜ਼ਰ ਰੱਖੀ ਜਾ ਰਹੀ ਹੈ ਡਰੱਗ ਤਸਕਰਾਂ ਤੇ ਵੀ, ਜਿਹੜੇ ਬੇਲਡ ਆਊਟ ਆ ਰਹੇ ਹੈ, ਸਨੈਚਰ ਜੋ ਕਿ ਬੇਲ ਆਊਟ ਹੋ ਕੇ ਆ ਰਹੇ ਹੈ, ਡਰੱਗ ਤਸਕਰ ਆ ਰਹੇ ਹੈ ਜਾਂ ਹੋਰ ਵੀ ਜਿਹੜੇ ਹਾਰਡਨਡ ਕ੍ਰਿਮੀਨਲਸ ਬਾਹਰ ਆ ਰਹੇ, ਉਹਨਾਂ ਤੇ ਵੀ ਅਸੀਂ ਪੈਣੀ ਨਿਗਾਹ ਰੱਖ ਰਹੇ ਹਾਂ। ਇਸ flagmarch ਦੇ ਰਾਹੀਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਆਪਣੀ ਮੌਜੂਦਗੀ ਦਰਜ ਕਰਾਉਣਾ ਚਾਹੁੰਦੇ ਹਾਂ ਤੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੁਲਿਸ ਤੁਹਾਡੀ ਸੇਵਾ ਲਈ ਦਿਨ ਰਾਤ ਹਾਜ਼ਰ ਹੈ।
ਕਿਹੜੇ ਕਿਹੜੇ ਏਰੀਆ ਵਿੱਚ ਜੀ ਸਰ?
ਪੂਰੇ ਸ਼ਹਿਰ ਦੇ ਵਿੱਚ ਕਰ ਰਹੇ ਹਾਂ ਅਸੀਂ। ਜਿਹੜੇ ਸ਼ਹਿਰ ਦੇ ਅਫਸਰ ਹੈਗੇ, ਮੈਂ ਅੱਜ ਇਹਨਾਂ ਦੇ ਨਾਲ ਸ਼ਹਿਰ ਦੇ ਵਿੱਚ ਕਰ ਰਿਹਾ। ਜਿਹੜੇ ਡੀਐਸਪੀ ਸਾਹਿਬਾਨ ਆਪਣੇ ਰੂਰਲ ਆ ਰਹੇ ਹੈਗੇ ਆ, ਉਹ ਆਪਣੇ ਐਸਐਚਓਜ਼ ਨੂੰ ਲੈ ਕੇ ਆਪਣੇ ਆਪਣੇ ਰੂਰਲ ਏਰੀਆ ਦੇ ਵਿੱਚ ਵੀ ਹੋ ਰਹੇ।
ਕਿੰਨੀਆਂ ਟੀਮਾਂ ਲਾਈਆਂ ਗਈਆਂ?
ਕਿੰਨੇ ਮੁਲਾਜ਼ਮ ਹੈ ਸਰ ਆਪਣੇ ਇਸ ਵਿੱਚ ਫਲੈਗ ਮਾਰਚ ਦੇ?
ਸਾਰੇ ਸਾਰੇ ਥਾਣਿਆਂ ਦੀ ਸਾਰੀ ਫੋਰਸ ਹੈਗੀ ਹੈ। ਆਪਣੀ ਸੀਆਰਪੀਐਫ ਦੀ ਟੁਕੜੀ ਆਈ ਹੋਈ ਹੈ, ਉਹ ਵੀ ਸਾਡੇ ਨਾਲ ਹੈਗੀ ਹੈ। ਕਮਾਂਡੋ ਵੀ ਸਾਡੇ ਹੈਗੇ ਹੈ। ਸਾਰੇ ਅਸੀਂ ਮਿਲ ਜੁਲ ਕੇ ਕਰ ਰਹੇ ਹਾਂ।
ਜੀ ਜੀ।
ਜੀ।